ਸੰਘਰਸ਼ੀ ਹੋਣ ਦੇ ਬਾਵਜੂਦ ਸਾਹ ਲੈਣਾ ਵੀ ਔਖਾ ਹੋ ਰਿਹਾ। ਉਹ ਦੋਵੇਂ ਮੋਰਚੇ ਫੈਸਲਾ ਕਰਦੇ ਆ ਕਿ ਅਸੀਂ ਆਪ ਜਾ ਕੇ ਆਪਣੇ ਮਰਜ਼ੀ ਦੇ ਜਥੇ ਨੂੰ ਵਾਪਸ ਲੈ ਕੇ ਆਵਾਂਗੇ। ਅੱਗੇ ਜਿਹੜੀ ਰਣਨੀਤੀ ਹੋਊਗੀ, ਫਿਰ ਬਣਾਵਾਂਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਮੇਰਾ ਹੁਕਮ ਆ, ਜਿੰਨੇ ਵੀ ਵਲੰਟੀਅਰ ਲੱਗੇ ਆ, ਸਟੇਜ ਤੇ ਲਾ ਕੇ ਆ ਜਾਓ। ਅਸੀਂ ਇੱਧਰੋਂ ਕੇਂਦਰ ਤੇ ਹਰਿਆਣਾ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਆਪਦੀ ਕਾਰਵਾਈ ਨੂੰ ਰੋਕੋ। ਅਸੀਂ ਜਥਾ ਵਾਪਸ ਕਰਨ ਦਾ ਫੈਸਲਾ ਕੀਤਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਇੱਧਰ ਆ ਜਾਓ। ਅਸੀਂ ਆਪ ਜਾ ਕੇ ਆਪਣੇ ਮਰਜ਼ੀ ਵਾਲਿਆਂ ਨੂੰ ਅਪੀਲ ਕਰਾਂਗੇ ਵੀ ਭਰਾਓ, ਨੰਗੇ ਹੱਥੀਂ ਬੜਾ ਲੜ ਲਿਆ, ਬੜਾ ਜ਼ੁਲਮ ਸਹਿ ਲਿਆ, ਇਹ ਹੁਣ ਵਾਪਸੀ ਕਰੋ। ਅੱਗੇ ਫਿਰ ਜੋ ਮੋਰਚਾ ਫੈਸਲਾ ਕਰੂਗਾ, ਉਹ ਅਸੀਂ ਕਰਾਂਗੇ। ਦੇਖੋ, ਕੋਈ ਕੋਰਟ ਸਾਡੇ ਹੱਕ 'ਚ ਨਹੀਂ ਭੁਗਤ ਰਹੀ। ਸੁਪਰੀਮ ਕੋਰਟ ਦਾ ਕਿਹਾ ਵੀ ਸਰਕਾਰ ਮੰਨ ਰਹੀ। ਇਸ ਕਰਕੇ ਹੁਣ ਰੈਸਕਿਊ ਟੀਮ ਨੂੰ ਬੇਨਤੀ ਆ, ਉਹ ਪਿੱਛੇ ਹਟੇ। ਇੱਥੋਂ ਅਸੀਂ ਦੋ ਬੰਦੇ ਜਾ ਕੇ ਆਪਣੇ ਜਥੇ ਨੂੰ ਅਪੀਲ ਕਰਕੇ ਵਾਪਸ ਲੈ ਕੇ ਆਵਾਂਗੇ। ਇਸ ਕਰਕੇ ਸਾਰੇ ਵਾਪਸ ਆ ਜਾਓ, ਸਾਡੀ ਅਪੀਲ ਆ। मैं प्रेस को फिर बेनती करता हूं, हमें कार्रवाई करने दीजिए।
रिपीट कर दीजिए।
दोनों मोर्चों ने फैसला किया है। जिस तरह से हमारे बड़े सभी लीडर बड़े हैं, जख्मी हुए हैं, दो ढाई घंटे की गैस चढ़ रही है, जत्थे की हालत गंभीर है। दोनों फोरमों ने फैसला कर लिया है कि हम जत्थे को अपील करके वापस बुलाएंगे। इसलिए केंद्र अथवा हरियाणा को ये कहना चाहते हैं, आप रोकिए कार्रवाई को, हम जत्थे को वापस लेके आएंगे। ਇੱਥੋਂ ਕਿਸੇ ਨੇ ਨਹੀਂ ਜਾਣਾ, ਅਸੀਂ ਦੋ ਤਿੰਨ ਆਗੂ ਜਾਵਾਂਗੇ। ਸਾਡੀ ਪ੍ਰੈਸ ਨੂੰ ਵੀ ਬੇਨਤੀ ਆ ਵੀ ਸਾਨੂੰ ਖਹਿੜਾ ਨਾ, ਸਾਨੂੰ ਜਥੇ ਨੂੰ ਵਾਪਸ ਲਿਆਉਣ ਦਿੱਤਾ ਜਾਵੇ। ਬਾਅਦ ਅਸੀਂ ਕਰ ਲਾਂਗੇ। ਅਸੀਂ ਦੋ ਤਿੰਨ ਆਗੂ ਇੱਥੋਂ ਜਾਵਾਂਗੇ, ਜਥਾ ਵਾਪਸ ਕਰਾ ਕੇ ਲਿਆਵਾਂਗੇ। ਧੰਨਵਾਦ।